ਅਸੀਂ ਜੀ ਪ੍ਰਸ਼ਾਸਨ ਦੇ ਪਹਿਲਾਂ, ਕਿਉਂਕਿ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਹੀਂ ਕੀਤੀ। ਇੱਕ ਮਹੀਨਾ ਹੋ ਗਿਆ ਮੈਨੂੰ ਉੱਥੇ ਧੱਕੇ ਖਾਂਦੀ ਨੂੰ ਉਹਦੇ ਨਾਲ, ਆਪਣੇ ਬੱਚੇ ਦੇ ਨਾਲ, ਦੇਵਰ ਮੇਰਾ ਸੀਗਾ ਜਵਾਨ, ਉਹਦੇ ਨਾਲ ਮੈਨੂੰ ਇੱਕ ਮਹੀਨਾ ਹੋ ਗਿਆ ਉੱਥੇ kapurthala Sultanpur ਆਉਂਦੀ ਨੂੰ, ਪਰ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ। ਕੀ ਨਾਮ ਸੀ ਉਹਦਾ ਆਪਣਾ ਸਾਹਿਬ ਦਾ? ਜੋਗਿੰਦਰ ਸਿੰਘ। ਉਹਦੇ ਮੈਂ ਮਿੰਨਤਾਂ ਵੀ ਪਾਈਆਂ। ਉਹਨੇ ਸਾਡੇ ਤੋਂ ਪੈਸੇ 5000 ਰੁਪਈਆ ਕਿਹਾ ਕਿ ਤੁਸੀਂ ਹੁਣੇ 5000 ਦੇ ਦਿਓ। ਮੈਂ ਉਹਨੂੰ 1500 ਰੁਪਈਆ, ਮੈਂ ਕਿਹਾ ਫੜੋ, ਅਸੀਂ ਤੁਹਾਨੂੰ 5000 ਕੱਲ੍ਹ ਦੇ ਦਿੰਦੇ ਹਾਂ, ਪਰ ਉਹਨੇ ਸਾਡੀ ਸੁਣਵਾਈ ਨਹੀਂ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜੇ ਮਰ ਜਾਊਗਾ, ਜੇ ਮਰ ਗਿਆ ਤਾਂ ਫਿਰ ਤੁਹਾਨੂੰ ਪਤਾ ਲੱਗੂਗਾ, ਮਰ ਥੋੜ੍ਹਾ ਗਿਆ ਕੋਈ, ਪਰ ਜੇ ਉਹ ਮਰ ਗਿਆ ਹੁਣ ਤਾਂ ਸਾਨੂੰ ਕੋਈ ਫਾਇਦਾ ਹੀ ਨਹੀਂ। ਹੁਣ ਅਸੀਂ ਕਿੱਥੇ ਜਾਈਏ? ਸਾਨੂੰ ਉਹਦੇ ਤੋਂ ਖਤਰਾ, ਉਹਨੇ ਹੀ ਸਾਰਾ ਕੁਝ ਕਰਾਇਆ ਜੀ, ਉਹਨੂੰ ਸਾਰੇ ਕਾਤਲਾਂ ਦਾ ਪਤਾ, ਉਹਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਉਹਨੇ ਉਹ ਸਾਰੀ ਲਿਖ ਕੇ ਤੇ ਸਾਨੂੰ ਉਹਦੇ ਕੋਈ ਦਿੱਤਾ ਵੀ ਨਹੀਂ ਕਾਗਜ਼ ਵੀ ਤੁਸੀਂ ਆਹ ਨਾਲ ਲੈ ਜਾਓ ਜਾਂ ਕਿੱਦਾਂ। ਉਹਨੇ ਕਿਹਾ ਕੰਮ ਹੋ ਜਾਊਗਾ ਜੀ ਤੁਹਾਡਾ। ਉਹਨੂੰ ਅਸੀਂ ਫੋਨ ਕਰਕੇ ਪੁੱਛਦੇ ਰਹੇ, ਸਰ ਤੁਸੀਂ ਗਏ ਮਹੱਲੇ ਵਿੱਚ, ਤੁਸੀਂ ਕੋਈ ਕਾਰਵਾਈ ਕੀਤੀ? ਕਹਿੰਦਾ ਬੀਬੀ ਅਸੀਂ ਆਪੇ ਹੀ ਕਾਰਵਾਈ ਕਰ ਲੈਣੀ, ਤੁਸੀਂ ਸ਼ਾਂਤ ਬੈਠੋ, ਸ਼ਾਂਤ ਬੈਠੋ। ਬਸ ਉਹਨੇ ਸ਼ਾਂਤ ਬਿਠਾਉਂਦੇ ਰਹੇ, ਉਹਨੇ ਕੋਈ ਕਾਰਵਾਈ ਨਹੀਂ ਕੀਤੀ। ਫੇਰ ਉਹ ਕਹਿੰਦਾ ਉਹਨੂੰ ਇੱਕ ਇੱਕ ਬੰਦੇ ਦਾ ਪਤਾ ਸੀ, ਕਿਉਂਕਿ 15-20 ਜਣੇ ਇਹਦੇ ਮੁੰਡੇ ਦੇ ਮਗਰ ਪਏ ਹੋਏ ਸੀਗੇ, ਘੱਟੋ ਘੱਟ 20 ਜਣੇ ਸੀਗੇ ਜੀ ਉਹ। ਕੱਲ੍ਹ ਵੀ ਉਹ 20 ਜਾਂ 15 ਜਣੇ ਉਹ ਏਦਾਂ ਹੀ ਗੱਡੀਆਂ ਵਿੱਚ ਸੀਗੇ ਜਿਹੜਾ ਮੁੰਡੇ ਦੇ ਮਗਰ ਸੀਗੇ। ਜਦੋਂ ਅਸੀਂ ਉਹਨੂੰ ਰੋਟੀ ਦੇਣ ਮੈਂ ਆਪਣੇ ਚਾਚਾ ਜੀ ਨੂੰ ਆਏ, ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਨੰਨੂ ਤੂੰ ਇੱਧਰ ਨਾ ਆਈ, ਇੱਧਰ ਇਹ ਗੱਡੀਆਂ 'ਚ ਘੁੰਮਦੇ ਪਏ ਆ। ਇਹਨਾਂ ਨੇ ਉਹਨੂੰ ਫੜਿਆ ਜਾਂ ਕਿੱਦਾਂ ਉਹਨਾਂ ਨੂੰ ਮੰਡੀ ਤੱਕ ਲੈ ਕੇ ਗਏ ਮੈਨੂੰ ਨਹੀਂ ਪਤਾ। ਮੈਨੂੰ ਤਾਂ ਮੰਡੀ ਦੇ ਵਿੱਚੋਂ ਮਰਿਆ ਹੀ ਮਿਲਿਆ ਵਾ, ਮੈਨੂੰ ਤਾਂ ਮੰਡੀ ਵਿੱਚ ਉਹਨੂੰ ਮੈਂ ਮਰੇ ਹੋਏ ਨੂੰ ਚੱਕਿਆ ਵਾ ਜੀ। ਮੈਨੂੰ ਇਨਸਾਫ ਚਾਹੀਦਾ, ਉਹ ਸਸਪੈਂਡ ਕੀਤਾ ਜਾਵੇ, ਕਿਉਂਕਿ ਉਹਨੂੰ ਕਾਤਲਾਂ ਦਾ ਪਤਾ ਸੀ, ਉਹਨੂੰ ਡਿਸਮਿਸ ਕੀਤਾ, ਉਹਨੂੰ ਕਾਤਲਾਂ ਦਾ ਪਤਾ ਸੀ, ਉਹਨੇ ਇਹਨਾਂ ਨਾਲ ਰਲ ਕੇ ਕੋਈ ਕਾਰਵਾਈ ਨਹੀਂ ਹੋਣ ਦਿੱਤੀ।
ਹਾਂ, ਉਹਦੇ ਬਾਰੇ ਤਸਦੀਕ ਕਰ ਲਵਾਂਗੇ ਸਰ, ਜਿਹੜੀ ਗੱਲ ਕਹਿੰਦੇ ਇਹ। ਫਿਲਹਾਲ ਆਈ ਬੋਰਡ ਬਣਦਾ ਪਿਆ, ਇਸ ਕਰਕੇ ਬੈਠੇ ਜੀ।
ਬੋਰਡ ਕਿਸ ਚੀਜ਼ ਦਾ ਬਣਾ ਰਹੇ?
ਇਹ ਆਪਣਾ ਪੋਸਟਮਾਰਟਮ ਕਰਾਉਣਾ ਜਿਹੜਾ ਆਪਣਾ ਹਨੀ ਕੁਮਾਰ ਜਿਹੜਾ ਨੰਨੂ ਸੀਗਾ, ਉਹ ਬੋਰਡ ਦਾ ਪੋਸਟਮਾਰਟਮ ਕਰਾ ਕੇ ਦੋਸ਼ੀਆਂ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਕਤਲ ਦਾ ਕੀ ਕਾਰਨ ਮੰਨਦੇ ਹੋ?
ਕਤਲ ਦਾ ਕਾਰਨ ਪਹਿਲਾਂ ਨੇ ਆਪਸ ਵਿੱਚ ਮਾਮੂਲੀ ਲੜਾਈ ਹੋਈ ਸੀ ਮਹੱਲੇ ਵਿੱਚ, ਜਿਹਦੇ ਵਿੱਚ ਮੁਕੱਦਮਾ ਨੰਬਰ 198 ਦਰਜ ਹੋਇਆ ਸੀਗਾ। ਇਸ ਕਰਕੇ ਦੁਬਾਰਾ ਫੇਰ ਰੰਜਿਸ਼ ਕਰਕੇ ਹੋਇਆ।
ਪਰਿਵਾਰ ਦਾ ਇਹ ਕਹਿਣਾ ਕਿ ਲੜਾਈ ਤੋਂ ਬਾਅਦ ਅਸੀਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ, ਪਰ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਇਸ ਕਰਕੇ
ਨਹੀਂ, ਉਹ ਤੇ ਮੁਕੱਦਮਾ ਦਰਜ ਹੈ ਜੀ, ਇਹਨਾਂ ਬਿਆਨਾਂ ਦੇ ਮੁਕੱਦਮਾ ਦਰਜ ਹੈ 198 ਨੰਬਰ।
ਦੋਸ਼ੀ ਗ੍ਰਿਫਤਾਰ ਹੋਏ ਸੀ ਉਸ
ਨਹੀਂ, ਰੇਡ ਕੀਤੀ ਸੀ ਅਜੇ ਕਿ ਹੋਏ ਨਹੀਂ ਸੀ, ਭੱਜੇ ਹੀ ਘਰੋਂ ਜੀ।
ਹੁਣ ਕੀ ਕਰ ਰਹੀ ਹੈ ਪੁਲਿਸ?
ਹੁਣ ਰੇਡ ਕਰ ਰਹੇ, ਪਾਰਟੀਆਂ ਬਣਾਈਆਂ ਪਈਆਂ ਸੀਨੀਅਰ ਅਫਸਰਾਂ ਨੇ, ਜੋ ਵੀ ਹਦਾਇਤਾਂ ਹੈਗੀਆਂ ਉਸ ਤਰ੍ਹਾਂ ਕਰ ਰਹੇ।
ਜਿਹੜਾ ਬੋਰਡ ਬਣਾ ਰਹੇ ਹੋ, ਇਹਦੇ ਵਿੱਚ ਪਰਿਵਾਰ ਦੇ ਮੈਂਬਰ ਵੀ ਲੈ ਰਹੇ ਹੋ ਕਿ?
ਹਾਂਜੀ, ਪਰਿਵਾਰ ਦੇ ਮੈਂਬਰ ਆ ਜੀ।